ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਆਪਣੇ ਆਪਣੇ ਹਲਕੇ 'ਚ ਜਾ ਕੇ ਵਰਕਰਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਉਹਨਾਂ ਦਾ ਧੰਨਵਾਦ ਕਰ ਰਹੇ ਨੇ। ਇਸੇ ਕੜੀ ਤਹਿਤ ਡਾਕਟਰ ਅਮਰ ਸਿੰਘ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਸੰਸਦ ਨੇ, ਉਹ ਵ- ਵਰਕਰਾਂ ਦਾ ਧੰਨਵਾਦ ਕਰਨ ਦੇ ਲਈ ਹਲਕੇ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਵਰਕਰਾਂ ਦਾ ਧੰਨਵਾਦ ਤਾਂ ਕੀਤਾ ਗਿਆ ਤੇ ਸ਼ਬਦੀ ਨਿਸ਼ਾਨੇ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਸਾਧੇ ਨੇ। ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਸਾਡੇ ਕੋਲ ਪੈਸੇ ਅ, ਖਰਚਣ ਦੇ ਲਈ ਨਹੀਂ ਸੀ, ਪਰ ਇਹ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵੱਲੋਂ ਪਾਣੀ ਦੇ ਵਾਂਗ ਪੈਸਾ ਵਹਾਇਆ ਗਿਆ ਇਹਨਾਂ ਚੋਣਾਂ ਦੇ ਵਿੱਚ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਸਾਰਾ ਮਾਮਲਾ ਅਸੀਂ ਅ, ਸੰਸਦ ਦੇ ਵਿੱਚ ਵੀ ਚੱਕਾਂਗੇ ਕਿ ਇੰਨਾ ਪੈਸਾ ਪਾਰਟੀਆਂ ਨੇ ਕਿਉਂ ਬਹਾਇਆ ਤੇ ਇੰਨਾ ਪੈਸਾ ਆਇਆ ਕਿੱਥੋਂ ਹੈ। ਇਸ ਦੇ ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੀ ਨਸੀਹਤ ਦਿੱਤੀ ਹੈ ਕਿ ਪੋਸਟਰਾਂ ਤੋਂ ਹਟ ਕੇ ਹੁਣ ਜ਼ਮੀਨ ਦੇ ਉੱਤੇ ਜਾ ਕੇ ਕੰਮ ਕਰਨੇ ਸ਼ੁਰੂ ਕਰ ਦਿਓ ਤਾਂ ਪਾਰਟੀ ਬਚੀ ਰਹੇਗੀ ਤੇ ਲੋਕਾਂ ਦਾ ਭਰੋਸਾ ਬਣਿਆ ਰਹੇਗਾ।
ਦੇਖੋ, ਇਸ ਤਰ੍ਹਾਂ ਹੈਗਾ, ਇਹ ਅੱਜ ਤੇ ਅਸੀਂ ਧੰਨਵਾਦ ਕਰਨਾ ਸੀ। ਮੈਂ ਸਾਰੇ ਵਰਕਰਾਂ ਦਾ, ਜਗ੍ਹਾ ਜਗ੍ਹਾ ਮੈਂ ਜਾ ਰਿਹਾ ਤੇ ਅੱਜ ਸਾਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਰਕਰ, ਲੀਡਰ ਸਭ ਲੋਕ ਇੱਥੇ ਇਕੱਠੇ ਹੋਏ ਸੀ, ਉਹਨਾਂ ਦਾ ਧੰਨਵਾਦ ਕੀਤਾ, ਖੁਸ਼ੀ ਦਾ ਮਾਹੌਲ ਸੀ। ਹੁਣ ਸਵਾਲ ਇਹ ਹੈ, ਦੇਖੋ ਸਾਡੀ ਜਿਹੜੀ ਲੜਾਈ ਸੀ, ਇਹ ਦੋ ਇਹੋ ਜਿਹੀਆਂ ਤਾਕਤਾਂ ਸੀ, ਇੱਕ ਤਾਂ ਭਾਜਪਾ ਔਰ ਮੋਦੀ, ਜਿਹੜੇ ਮੁਲਕ ਨੂੰ ਧਰਮ ਦੇ ਜਾਤ ਦੇ ਨਾਂ ਤੇ ਤੋੜਨਾ ਚਾਹੁੰਦੇ ਆ, ਸੰਵਿਧਾਨ ਬਦਲਣਾ ਚਾਹੁੰਦੇ ਆ, ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ, ਤਾਨਾਸ਼ਾਹੀ ਕਰਨਾ ਚਾਹੁੰਦੇ ਆ ਔਰ ਪੰਜਾਬ ਦੇ ਕਿਸਾਨ ਦਾ, ਮਜ਼ਦੂਰ ਦਾ ਜਿੰਨਾ ਨੁਕਸਾਨ ਕਰ ਸਕਦੇ ਆ ਉਹ ਕਰਨਾ ਚਾਹੁੰਦੇ ਆ। ਇੱਕ ਤਾਂ ਉਸ ਤਾਕਤ ਨਾਲ ਸਾਡੀ ਇਹ ਲੜਾਈ ਸੀ ਔਰ ਦੂਸਰੀ ਸਾਡੀ ਆ ਲੋਕਲ ਜਿਹੜੇ ਝਾੜੂ ਵਾਲੇ ਨੇ ਉਹਨਾਂ ਨਾਲ ਲੜਾਈ ਸੀ, ਕਿਉਂਕਿ ਉਹਨਾਂ ਦਾ ਬਾਨਵੇਂ ਸੀਟਾਂ ਕਾਹਦੀਆਂ ਮਿਲ ਗਈਆਂ, ਉਹ ਹੁਣ ਸਾਨੂੰ ਕਹਿ ਰਹੇ ਸੀ ਅਸੀਂ ਤੇਰਾਂ ਜ਼ੀਰੋ ਜਿੱਤਾਂਗੇ, ਤੁਹਾਡਾ ਮਲੀਆ ਮੇਟ ਕਰ ਦਿਆਂਗੇ। ਔਰ ਆ ਜਿਹੜਾ ਸਾਡਾ ਇੱਥੇ ਗਿਆ ਸੀ ਜੀਪੀ ਸਿੰਘ, ਉਹ ਕਹਿ ਰਿਹਾ ਸੀ ਕਿ ਮੈਂ ਲੱਖ ਡੇਢ ਲੱਖ ਤੇ ਜਿੱਤ ਰਿਹਾ, ਡਾਕਟਰ ਅਮਰ ਸਿੰਘ ਨੂੰ ਮੈਂ ਧੂਲ ਚਟਾ ਦੂੰਗਾ। ਇਹੋ ਜਿਹੀਆਂ ਤਾਕਤਾਂ ਨਾਲ ਉਹ ਮੈਂ ਇਲੈਕਸ਼ਨ ਲੜਿਆ। ਆ ਮੇਰੇ ਲੀਡਰ ਬੈਠੇ ਆ, ਐ ਲੱਗਦਾ ਸੀ ਕਿ ਜਿਵੇਂ ਨਦੀਆਂ ਵਹਿ ਰਹੀਆਂ ਨੇ ਪੈਸੇ ਦੀਆਂ ਭਾਜਪਾ ਵੱਲੋਂ ਔਰ ਆਪ ਵੱਲੋਂ। ਇੰਨਾ ਜ਼ਿਆਦਾ ਪੈਸਾ ਇਹਨਾਂ ਨੇ ਖਰਚ ਕੀਤਾ, ਇਹ ਕਿਹੜੀ ਇਹਨਾਂ ਦੀ ਇਨਕਮ ਆ ਵਾਹਿਗੁਰੂ ਜਾਣਦਾ। ਪ੍ਰੈਸ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੇ ਕੋਲ ਇੰਨਾ ਪੈਸਾ ਭਾਜਪਾ ਕੋਲ ਔਰ ਆਮ ਪਾਰਟੀ ਕੋਲ ਕਿੱਥੋਂ ਆਇਆ। ਔਰ ਮੈਂ ਪਾਰਲੀਮੈਂਟ 'ਚ ਵੀ ਇਸ ਗੱਲ ਤੇ ਬੋਲੂੰਗਾ ਜਾ ਕੇ ਕਿ ਇਹਨਾਂ ਦਾ ਪਤਾ ਕਰੋ ਕਿ ਇੰਨਾ ਪੈਸਾ ਇਹਨਾਂ ਕੋਲ ਆਉਂਦਾ ਕਿੱਥੇ ਆ। ਸਾਡਾ ਤਾਂ ਧੂੰਆਂ ਨਿਕਲਿਆ ਹੀ ਖਰਚਾ ਕਰਨ ਨੂੰ, ਇਹ ਇਹਨਾਂ ਨੂੰ ਇਹਨਾਂ ਨੂੰ ਪਤਾ ਨਹੀਂ ਕਿੱਥੋਂ ਪੈਸੇ ਆਈ ਜਾਂਦੇ ਸੀ। ਤੇ ਇਸ ਕਰਕੇ ਇਹੋ ਜਿਹੀਆਂ ਦੋ ਤਾਕਤਾਂ ਨਾਲ ਲੜਾਈ ਸੀ। ਅਸੀਂ ਦੋਵੇਂ ਤਾਕਤਾਂ ਨਾਲ, ਆਹ ਦੇਖੋ ਸਾਰੇ ਲੀਡਰ ਵਰਕਰ ਹੈਗੇ ਆ, ਅੱਜ ਉਹਨਾਂ ਦੀ ਮੀਟਿੰਗ ਸੀ, ਇਹਨਾਂ ਨੇ ਉਹਨਾਂ ਨੂੰ ਧੂਲ ਚਟਾਈ ਹੈ ਜਿਹੜੀ ਉਹ ਸਾਨੂੰ ਧੂਲ ਖਵਾਉਣੀ ਚਾਹੁੰਦੇ ਸੀ। ਆਹ ਜਿਹੜੇ ਲੀਡਰ ਮੇਰੇ ਵਰਕਰ ਖੜੇ ਆ, ਉਹ ਅੰਦਰ ਉੱਥੇ ਸੀ, ਇਹਨਾਂ ਨੇ ਧੂਲ ਚਟਾਈ ਆ। ਇਹ ਲੜਾਈ ਸਾਰੇ ਪੰਜਾਬ ਦੀ ਸੀ, ਸਾਰੇ ਫਤਿਹਗੜ੍ਹ ਸਾਹਿਬ ਦੀ ਸੀ ਔਰ ਸਾਡੇ ਤੇ ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਦੀ ਆਸ਼ੀਰਵਾਦ ਰਿਹਾ। ਉਹ ਸੱਚ ਦੇ ਨਾਲ ਖੜੇ, ਜਿੱਤ ਸੱਚ ਦੀ ਹੋਈ ਆ। ਇਹ ਦੋਵੇਂ ਝੂਠੀਆਂ ਫੋਰਸਸ ਸੀ, ਲੋਕਾਂ ਨੂੰ ਧੋਖਾ ਦਿੰਦੀਆਂ ਨੇ, ਇਸ ਕਰਕੇ ਇਹਨਾਂ ਦੀ ਹਾਰ ਹੋਈ ਆ। ਔਰ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ, ਜਿਹੜਾ ਹਿੰਦੁਸਤਾਨ ਤੁਸੀਂ ਵੰਡਣਾ ਚਾਹੁੰਦੇ ਹੋ, ਜਿਹੜਾ ਸਮਾਜ ਵੰਡਣਾ ਚਾਹੁੰਦੇ ਹੋ, ਇਹ ਕਾਂਗਰਸ ਪਾਰਟੀ ਹੋਣ ਨਹੀਂ ਦੇਗੀ। ਅਸੀਂ ਕਿਸੇ ਹਾਲਤ 'ਚ ਨਹੀਂ ਹੋਣ ਦਿਆਂਗੇ। ਔਰ ਝਾੜੂ ਵਾਲਿਆਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ, ਆ ਜਿਹੜੇ ਪੋਸਟਰ ਲਾਉਂਦੇ ਹੋ, ਕੰਮ ਨਹੀਂ ਕਰਦੇ, ਲੋਕਾਂ ਨੇ ਤੁਹਾਨੂੰ ਸਬਕ ਸਿਖਾਤਾ। ਹੁਣ ਆਪਣਾ ਕੰਮ ਥੋੜਾ ਬਹੁਤ ਸੁਧਾਰ ਲਓ, ਨਹੀਂ ਤਾਂ ਸਤਾਈ ਚ ਲੋਕਾਂ ਨੇ ਤੁਹਾਨੂੰ ਘਰ ਬਿਠਾ ਦੇਣਾ ਹੈਗਾ। ਤੇ ਇਸ ਕਰਕੇ ਲੜਾਈ ਤਾਂ ਇਹਨਾਂ ਦੋਵਾਂ ਨਾਲ ਸੀ, ਬਾਕੀ ਤਾਂ ਸਾਰਾ ਕੁਝ ਰਵਨੀਤ ਬਿੱਟੂ ਨੂੰ, ਉਹ ਭਾਜਪਾ 'ਚ ਹੁਣ ਚਲਾ ਗਿਆ, ਉਹਨਾਂ ਨੇ ਜੋ ਮਰਜ਼ੀ ਕਰਨ ਭਾਈ, ਉਹ ਉਹਨਾਂ ਦੀ ਪਾਰਟੀ ਦਾ ਫੈਸਲਾ।